ਇਹ ਮੌਕੇ ਤਾਂ ਔਨ the spot break ਮਾਰਨ ਦੀ ਨੇ ਕੋਸ਼ਿਸ਼ ਕੀਤੀ ਹੈ ਨਾ, ਪੁੱਠੀ ਸਿੱਧੀ ਬ੍ਰੇਕ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਹੀ ਪਤਾ ਨਹੀਂ ਵੱਲ ਆ ਗਿਆ, ਮਾਸ ਪਾੜ ਗਿਆ, ਕੀ ਆ, ਹੁਣ ਉਹਦਾ ਐਕਸਰੇ 'ਚ ਪਤਾ ਲੱਗੇਗਾ। ਨਹੀਂ ਜਾਂਦਾ।
ਹਾਂ, ਮੈਂ ਨਹੀਂ ਜਾਂਦਾ।
ਚਾਬੀ ਦੇ ਜਾ ਬਾਬੂ, ਗੱਡੀ ਚਾਬੀ ਦੇ ਜਾ, ਅਸੀਂ ਕਿਤੇ ਨਹੀਂ ਚੱਲੇ।
ਮਾਲਕ ਇੱਥੇ ਆਣ ਲੱਗੇ ਯਾਰ, ਮੈਂ ਮਾਲਕ।
ਆਪਾਂ ਚਾਬੀ ਦੇ ਦਾਂਗੇ।
ਜ਼ਿੰਮੇਵਾਰੀ ਆ ਮੇਰੀ।
ਗੱਡੀ ਸਵਾਰੀਆਂ ਤੋਂ ਪੁੱਛ ਲਓ, ਗੱਡੀ ਮੇਰੀ ਬਿਲਕੁਲ ਆਰਾਮ ਨਾਲ ਆਉਂਦੀ ਆ।
ਅੱਛਾ।
ਕੋਈ ਭਜਾਈ ਨਹੀਂ ਹੋਈ। ਉਹਨੇ ਨਾ ਇੰਡੀਕੇਟਰ ਕੋਈ ਲਾਇਆ, ਕੁਛ ਨਹੀਂ, ਇੱਕਦਮ ਇੱਧਰ ਨੂੰ ਕਰ ਲਈ। ਮੈਂ ਗੱਡੀ ਬਚਾਈ ਬਹੁਤ, ਪਰ ਉਹਨੇ ਇੱਕਦਮ ਬ੍ਰੇਕ ਮਾਰਤੀ ਇੱਕਦਮ ਹੀ। ਤੇ ਜਦੋਂ ਭਾਜੀ ਮੇਰੀ ਗੱਡੀ ਲੱਗੀ, ਉਹ 'ਚ ਮੇਰੀ ਟਾਕੀ ਖੁੱਲ ਗਈ ਤੇ ਮੈਂ ਡਿੱਗ ਪਿਆ ਸਾਈਡ ਤੇ, ਮੇਰੇ ਲੱਤ ਸਟੀਅਰਿੰਗ ਤੇ ਫਸ ਗਈ, ਇੱਕ ਸਾਹ ਸਾਹ ਨਹੀਂ ਆਉਂਦਾ।
ਨਾਮ ਭਾਈ ਸਰਬਜੋਤ ਸਿੰਘ ਹੈ, ਮੈਂ ਯੂਪੀ ਰਾਮਪੁਰ ਰਹਿੰਦਾ, ਜ਼ਿਲ੍ਹਾ ਰਾਮਪੁਰ।
ਅੱਛਾ, ਕਿੱਥੋਂ ਆ ਰਹੇ ਸੀਗੇ ਤੁਸੀਂ?
ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਆ ਰਹੇ ਹਾਂ।
ਅੱਛਾ।
ਤੇ ਇੱਥੇ ਸਾਡੇ ਰਿਸ਼ਤੇਦਾਰ ਨੇ।
ਅੱਛਾ ਜੀ।
ਇੱਥੇ ਲੋਕਲ 'ਚ ਨਾ, ਤੇ ਆਪਾਂ ਉਹਨਾਂ ਕੋਲ ਜਾਣਾ ਸੀ। ਤੇ ਪਿੱਛੋਂ ਨਾ ਮੈਂ ਗੱਡੀ ਦਾ ਇੰਡੀਕੇਟਰ ਦਿੰਦਾ ਆ ਰਿਹਾ ਮੈਂ ਇੱਦਾਂ ਸਾਈਡ ਵਾਲਾ ਮੁੜਨ ਵਾਸਤੇ, ਠੀਕ ਹੈ। ਮੈਂ ਗੱਡੀ ਹੌਲੀ ਕੀਤੀ ਨਾ, ਹੌਲੀ ਕੀਤੀ, ਪਿੱਛੋਂ ਲਾ ਕੇ ਬੱਸ ਵਾਲੇ ਵਿੱਚ ਮਾਰੀ ਆ।
ਅੱਛਾ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ ਕੋਈ?
ਨੁਕਸਾਨ ਬਚਾਅ ਹੋ ਗਿਆ, ਗੱਡੀ ਚੱਲਣ ਤੇ ਹੀ ਨਾ ਰੁਕੀ ਹੁੰਦੀ ਤੇ ਜ਼ਿਆਦਾ ਨੁਕਸਾਨ ਹੋ ਜਾਣਾ ਸੀ।
ਅੱਛਾ ਜੀ, ਬਸ ਗੱਡੀ ਦਾ ਨੁਕਸਾਨ ਹੋਇਆ ਜਿਹੜਾ ਹੋਇਆ। ਤੇ ਡਰਾਈਵਰ ਕਿੱਥੇ ਆ ਉਹਦਾ, ਗੱਡੀ ਦਾ, ਬੱਸ ਦਾ?
ਡਰਾਈਵਰ ਪਤਾ ਨਹੀਂ ਕੀ ਚੱਕਰ ਹੈ, ਇੱਕ ਮਿੰਟ ਬੱਸ ਵੇਖੋ ਅੱਗੋਂ ਜਾ ਕੇ, ਠੀਕ ਹੈ। ਡਰਾਈਵਰ ਆਪਣੀ ਲੱਤ ਫੜ ਕੇ ਬਹਿ ਗਿਆ।
ਅੱਛਾ।
ਪਤਾ ਨਹੀਂ ਬੱਸ ਨੂੰ ਕੋਈ ਸੱਟ ਨਹੀਂ ਵੱਜੀ, ਕੋਈ ਕੁਛ ਨਹੀਂ, ਡਰਾਈਵਰ ਦੀ ਲੱਤ ਗੱਡੀ 'ਚ ਬੈਠੇ ਬੈਠੇ ਟੁੱਟ ਗਈ ਆ।
ਅੱਛਾ।
ਬੱਸ ਪਰ ਲੱਤ ਫੜ ਕੇ ਤੁਰ ਗਿਆ ਨੂੰ ਕਿਸ ਸਾਈਡ ਨੂੰ।
ਅੱਛਾ, ਚਲੋ ਠੀਕ ਆ, ਧੰਨਵਾਦ।
ਨਾ ਗੱਡੀ ਪਿੱਛੋਂ ਲੈ ਕੇ ਮਾਰੀ ਆ।
ਤੁਹਾਡੀ ਕੰਡਕਟਰ ਸਾਈਡ ਤੋਂ ਲੱਗੀ ਗੱਡੀ?
ਸਾਡੀ ਗੱਡੀ ਕੰਡਕਟਰ ਸਾਈਡ ਤੋਂ ਲੱਗੀ ਆ, ਡਰਾਈਵਰ ਸਾਈਡ ਤੋਂ ਲੱਗੀ ਆ। ਮੈਂ ਆਪਣੀ ਲਾਈਨ 'ਚ ਜਾ ਰਿਹਾ ਹਾਲੇ, ਇੰਡੀਕੇਟਰ ਦਿੰਦਾ ਹੋਇਆ।
ਮਤਲਬ ਇਹਨਾਂ ਨੇ ਸਵਾਰੀ ਨੂੰ ਲਾਲਚ ਚ ਠੋਕਤਾ ਬੰਦਾ?
ਮੈਨੂੰ ਆਹ ਨਹੀਂ ਮੈਂ ਕਹਿ ਸਕਦਾ ਕਿ ਲਾਲਚ ਠੋਕਿਆ ਕਿੰਨਾ, ਇਹਨੇ ਬ੍ਰੇਕ ਨਹੀਂ ਮਾਰੀ। ਇਹ ਮੌਕੇ ਤਾਂ ਔਨ the spot break ਮਾਰਨ ਦੀ ਨੇ ਕੋਸ਼ਿਸ਼ ਕੀਤੀ ਹੈ ਨਾ, ਪੁੱਠੀ ਸਿੱਧੀ ਬ੍ਰੇਕ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਹੀ ਪਤਾ ਨਹੀਂ ਵੱਲ ਆ ਗਿਆ, ਮਾਸ ਪਾੜ ਗਿਆ, ਕੀ ਆ, ਹੁਣ ਉਹਦਾ ਐਕਸਰੇ 'ਚ ਪਤਾ ਲੱਗੇਗਾ। ਨਹੀਂ ਤਾਂ ਅੰਦਰ ਗੱਡੀ ਖੋਲ ਕੇ ਵੇਖ ਲਓ, ਅਗਰ ਮਾਸੀ ਜੀ ਨੇ ਝਰੀਟ ਗੱਡੀ ਤੇ ਆਈ ਹੋਏ ਤੇ ਲੱਤ ਟੁੱਟ ਗਈ ਗੱਡੀ 'ਚ ਬੈਠੇ ਦੀ।
ਉਹਦਾ ਸਵਾਲ ਪੁੱਛਿਆ, ਡਰਾਈਵਰ ਨੂੰ ਤਾਂ ਹਮੇਸ਼ਾ ਸਟੀਅਰਿੰਗ ਦੇ ਵਿੱਚ ਫਸ ਜਾਣਾ ਚਾਹੀਦਾ, ਟਾਕੀ ਤੋਂ ਬਾਹਰ ਕਿੱਦਾਂ ਡਿੱਗੀ ਆ?
ਟਾਕੀ ਤੋਂ ਬਾਹਰ ਨਹੀਂ ਡਿੱਗਾ, ਉਹਨੇ ਲਾਇਆ ਖੁਦ ਹੀ ਬੰਦਿਆਂ ਨੇ, ਉਹ ਝੂਠ ਬੋਲਣ ਮੈਂ ਟਾਕੀ ਤੋਂ ਬਾਹਰ ਡਿੱਗ ਗਿਆ।
ਮਤਲਬ ਨੁਕਸਾਨ ਨਾ ਭਰਨਾ ਪਵੇ।
ਹਾਂਜੀ, ਬਸ ਆਹੀ ਗੱਲ ਆ। ਥੋੜਾ ਗੱਡੀ ਡਰਾਈਵਰ ਆ, ਮਾਲਕ ਆਏਗਾ, ਮਾਲਕ ਗਾਲਾਂ ਕੱਢੇਗਾ, ਉਹਦੇ ਬਚਾਉਣ ਦੇ ਮਾਰੇ ਸ਼ਾਇਦ ਕੁਛ ਐਵੇਂ ਡਰਾਮੇ ਕਰਨ ਦੇ ਆ।
ਤੁਹਾਨੂੰ ਮੈਂ ਦਿਖਾ ਰਿਹਾ।
ਗੁਰਪ੍ਰੀਤ ਸਿੰਘ ਆ ਭਾਜੀ।
ਕਿੱਥੋਂ ਆ ਰਿਹਾ ਸੀਗਾ ਤੂੰ ਮੇਰਾ ਭਰਾ?
ਮੈਂ ਨਵਾਂ ਸ਼ਹਿਰ ਤੋਂ ਆ ਰਿਹਾ ਜੀ।
ਅੱਛਾ ਜੀ।
ਤੇ ਗੱਡੀ ਸਵਾਰੀਆਂ ਤੋਂ ਪੁੱਛ ਲਓ, ਗੱਡੀ ਮੇਰੀ ਬਿਲਕੁਲ ਆਰਾਮ ਨਾਲ ਆਉਂਦੀ ਆ।
ਅੱਛਾ।
ਕੋਈ ਭਜਾਈ ਨਹੀਂ ਹੋਈ। ਉਹਨੇ ਨਾ ਇੰਡੀਕੇਟਰ ਕੋਈ ਲਾਇਆ, ਕੁਛ ਨਹੀਂ, ਇੱਕਦਮ ਇੱਧਰ ਨੂੰ ਕਰ ਲਈ। ਮੈਂ ਗੱਡੀ ਬਚਾਈ ਬਹੁਤ, ਪਰ ਉਹਨੇ ਇੱਕਦਮ ਬ੍ਰੇਕ ਮਾਰਤੀ ਇੱਕਦਮ ਹੀ। ਤੇ ਜਦੋਂ ਭਾਜੀ ਮੇਰੀ ਗੱਡੀ ਲੱਗੀ, ਉਹ 'ਚ ਮੇਰੀ ਟਾਕੀ ਖੁੱਲ ਗਈ ਤੇ ਮੈਂ ਡਿੱਗ ਪਿਆ ਸਾਈਡ ਤੇ, ਮੇਰੇ ਲੱਤ ਸਟੀਅਰਿੰਗ ਤੇ ਫਸ ਗਈ, ਇੱਕ ਸਾਹ ਸਾਹ ਨਹੀਂ ਆਉਂਦਾ।
ਠੀਕ, ਨਾਂ ਕੀ ਹੈ ਵੀਰਾ ਤੇਰਾ?
ਮੇਰਾ ਗੁਰਪ੍ਰੀਤ ਸਿੰਘ ਹੈ।
ਗੁਰਪ੍ਰੀਤ ਸਿੰਘ, ਠੀਕ ਹੈ ਜੀ, ਧੰਨਵਾਦ।